ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਪਾਵਨ ਸ਼ਬਦ ਜੋ ਅਸੀਂ ਆਮ ਕਰਕੇ ਲਾਜ, ਲੱਲੇ ਨੂੰ ਕੰਨਾ ਜੱਜਾ ਜਾਂ ਫਿਰ ਲੱਲੇ ਨੂੰ ਕੰਨਾ ਜੱਜੇ ਨੂੰ ਔਂਕੜ, ਚਲੋ ਇਹ ਦੋਨੇ ਸ਼ਬਦ ਸਾਂਝੇ ਕਰ ਲੈਂਦੇ ਹਾਂ। ਬਿਨਾਂ ਔਂਕੜ ਤੋਂ ਜੱਜਾ ਔਰ ਔਂਕੜ ਸਮੇਤ ਜੱਜਾ, ਲਾਜ ਦੇ ਨਾਲ ਲੱਗਿਆ ਹੋਇਆ ਜੱਜਾ, ਜਿਹਨੂੰ ਔਂਕੜ ਵੀ ਲੱਗੀ ਹੋਵੇ ਜਾਂ ਨਾ ਲੱਗੀ ਹੋਵੇ, ਉਹ ਵਿਚਾਰ ਅਸੀਂ ਕਰਨੀ ਹੈ। ਸ਼ਬਦ ਹੈ ਲੱਲੇ ਨੂੰ ਕੰਨਾ ਜੱਜੇ ਨੂੰ ਔਂਕੜ ਲਾਜ, ਜਾਂ ਫਿਰ ਲੱਲੇ ਨੂੰ ਕੰਨਾ ਜੱਜਾ ਲਾਜ। ਆਓ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ, ਕੁਝ ਪੰਕਤੀਆਂ ਜੋ ਅਸੀਂ ਸਾਂਝੀਆਂ ਕਰਨੀਆਂ ਨੇ। ਇੱਕ ਪਾਵਨ ਸ਼ਬਦ ਹੈ ਕੂੰਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਭਰੈ ਮਤ ਹਾਰੀ। ਇਹ ਜਿਹੜਾ ਕੂੰਟਾ ਸ਼ਬਦ ਹੈ ਜਾਂ ਕੂੰਟਾ ਕਹਿ ਦਿੰਦੇ ਹਾਂ ਅਸੀਂ, ਸ਼ਬਦ ਸੰਸਕ੍ਰਿਤ ਦਾ ਹੈ ਕੂਪ। ਕੂਪ ਤੋਂ ਪ੍ਰਾਕ੍ਰਿਤ ਰੂਪ ਬਣਿਆ ਕੂਆ, ਕੂਆ ਕਹਿ ਲਈਏ, ਕੱਕੇ ਦਲੈਂਕੜ ਐੜੇ ਕੰਨਾ। ਉਹਦੇ ਨਾਲ ਸਤਿਗੁਰੂ ਜੀ ਨੇ ਟਾ ਸ਼ਬਦ ਅਲਪਾਰਥਕ ਤੌਰ ਤੇ ਵਰਤਿਆ, ਸ਼ਬਦ ਬਣਾ ਦਿੱਤਾ ਕੂੰਟਾ। ਜਿਵੇਂ ਮੁਖ ਤੋਂ ਰਾੜਾ ਨਾਲ ਲਾ ਕੇ ਬਣਾ ਦਿੱਤਾ ਮੁਖੜਾ, ਜਿਵੇਂ ਚਮਾਰ ਤੋਂ ਟੈਂਕੇ ਨੂੰ ਕੰਨਾ ਨਾਲ ਲਾ ਕੇ ਬਣਾ ਦਿੱਤਾ ਚਮਰਟਾ। ਇਸ ਤਰ੍ਹਾਂ ਇਹ ਸ਼ਬਦ ਹੈ ਕੂੰਟਾ, ਇਹਨੂੰ ਕਹਿੰਦੇ ਖੂਹ, ਨਿੱਕਾ ਜਿਹਾ ਖੂਹ। ਏਕ ਇਹਦੀ ਵਿਸ਼ੇਸ਼ਤਾ ਕਿੰਨੇ ਖੂਹ ਹੈ? ਇੱਕ ਖੂਹ ਹੈ। ਇਸ ਕਰਕੇ ਵਿਸ਼ੇਸ਼ਣ ਕੂਆ ਜਿਹੜਾ ਪੁਲਿੰਗ ਹੈ, ਇਹਦਾ ਵਿਸ਼ੇਸ਼ਣ ਤੇ ਵਿਸ਼ੇਸ਼ਣ ਔਂਕੜ ਸਮੇਤ ਹੈ। ਪੰਚ ਪਨਿਹਾਰੀ, ਪੰਚ ਤੋਂ ਭਾਵ ਹੈ ਪੰਜ, ਪਨਿਹਾਰੀ ਦਾ ਮਤਲਬ ਹੁੰਦਾ ਪਾਣੀ ਭਰਨ ਵਾਲੀਆਂ। ਇੱਕ ਖੂਹ ਹੈ ਔਰ ਉਹਦੇ ਵਿੱਚ ਪੰਜ ਚਰਖੜੀਆਂ ਲੱਗੀਆਂ, ਜਿਹੜੀਆਂ ਵਿੱਚੋਂ ਪਾਣੀ ਕੱਢਦੀਆਂ ਨੇ, ਬਾਹਰ ਸਿੱਟੀ ਜਾਂਦੀਆਂ ਨੇ, ਕੱਢਦੀਆਂ ਨੇ, ਬਾਹਰ ਸਿੱਟੀ ਜਾਂਦੀਆਂ ਨੇ। ਸਤਿਗੁਰੂ ਆਖਦੇ ਨੇ ਆਹ ਸਰੀਰ ਇੱਕ ਨਿੱਕਾ ਜਿਹਾ ਖੂਹ ਹੈ, ਇਹਦੇ ਵਿੱਚ ਪੰਜ ਚਰਖੜੀਆਂ ਕਿਹੜੀਆਂ ਨੇ, ਜਿਨ੍ਹਾਂ ਨੂੰ ਅਸੀਂ ਪੰਜ ਗਿਆਨ ਇੰਦਰੇ ਕਹਿੰਦੇ ਹਾਂ। ਜਿਵੇਂ ਅੱਖਾਂ ਏ, ਕੰਨ ਹੈ, ਨੱਕ ਹੈ, ਸਾਡੀ ਰਸਨਾ ਹੈ ਜਾਂ ਸਾਡੀ ਚਮੜੀ ਹੈ, ਜਿਸ ਤੋਂ ਸਾਨੂੰ ਗਿਆਨ ਹੁੰਦਾ ਹੈ, ਇਹਨੂੰ ਗਿਆਨ ਇੰਦਰੇ ਕਹਿੰਦੇ ਨੇ। ਇਹਨਾਂ ਵਿੱਚੋਂ ਕੁਝ ਕਰਮ ਇੰਦਰੇ ਵੀ ਹਨ, ਜਿਵੇਂ ਅੱਖਾਂ ਹੈ, ਕੰਨ ਹੈ, ਰਸਨਾ ਹੈ।
ਸਤਿਗੁਰੂ ਜੀ ਕਹਿੰਦੇ ਨੇ ਪਾਵਨ ਬਾਣੀ ਦੇ ਵਿੱਚ, ਸਰੀਰ ਇੱਕ ਖੂਹ ਹੈ, ਪੰਜ ਗਿਆਨ ਇੰਦਰੀ ਇਹਦੇ ਵਿੱਚ ਚਰਖੜੀਆਂ ਦਾ ਕੰਮ ਕਰਦੇ ਨੇ। ਟੂਟੀ ਲਾਜ ਭਰੈ ਮਤ ਹਾਰੀ। ਮਤ ਮੰਮਾ ਤੱਤੇ ਸਿਆਰੀ, ਮਤ ਇਸਤਰੀਲਿੰਗ ਸ਼ਬਦ ਹੈ, ਜਿਹਨੂੰ ਅਸੀਂ ਕਹਿੰਦੇ ਸਾਡੀ ਮੱਤ। ਇਹ ਮੱਤ ਕੁਮੱਤ ਵੀ ਹੋ ਸਕਦੀ, ਇਹ ਮੱਤ ਸੁਮੱਤ ਵੀ ਹੋ ਸਕਦੀ, ਪਰ ਇੱਥੇ ਹਾਰੀ ਹੋਈ ਮੱਤ ਭਾਵ ਵਿਸ਼ਿਆਂ ਵਿਕਾਰਾਂ ਵਿੱਚ ਫਸੀ ਹੋਈ ਮੱਤ। ਤੇ ਫਿਰ ਜਿਵੇਂ ਖੂਹ ਦੇ ਵਿੱਚ ਚਰਖੜੀਆਂ ਇਸ ਤਰ੍ਹਾਂ ਪਾਣੀ ਬਾਹਰ ਕੱਢਦੀਆਂ ਨੇ, ਪਰ ਉਹਨੂੰ ਰੱਸਾ ਵੀ ਚਾਹੀਦਾ ਖਿੱਚਣ ਵਾਸਤੇ, ਪਰ ਲੱਜ ਟੁੱਟੀ ਹੋਈ ਹੈ, ਟੁੱਟੀ ਲੱਜ ਦੇ ਨਾਲ ਪਾਣੀ ਕੱਢਣਾ ਅਸੰਭਵ ਹੈ, ਔਖਾ ਹੈ। ਇਸੇ ਤਰੀਕੇ ਦੇ ਨਾਲ ਸਤਿਗੁਰੂ ਜੀ ਇੱਥੇ ਕਹਿੰਦੇ ਨੇ, ਕਹਿੰਦੇ ਜਿਹੜੇ ਪੰਜ ਗਿਆਨ ਇੰਦਰੀ ਆ ਨਾ, ਉਹਨਾਂ ਦੇ ਨਾਲ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸੇ ਹੋਏ ਗਿਆਨ ਇੰਦਰੀਆਂ ਦੇ ਨਾਲ ਅਸੀਂ ਪਦਾਰਥਾਂ ਦੇ ਵਿੱਚ ਜਿਹੜਾ ਵਿਸ਼ੇ ਵਿਕਾਰ ਹੈ ਨਾ ਪਦਾਰਥ, ਉਹਨਾਂ ਵਿਸ਼ੇ ਵਿਕਾਰਾਂ ਪਦਾਰਥਾਂ ਦੇ ਵਿੱਚ ਰਸ ਭੋਗਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੋ ਸਤਿਗੁਰੂ ਜੀ ਇੱਥੇ ਸ਼ਬਦ ਵਰਤਦੇ ਨੇ ਲਾਜ, ਟੂਟੀ ਲਾਜ। ਤੋ ਲਾਜ ਲੱਲੇ ਨੂੰ ਕੰਨਾ ਜੱਜੇ ਨੂੰ ਔਂਕੜ ਹੈ। ਇਹ ਸੰਸਕ੍ਰਿਤ ਦੇ ਸ਼ਬਦ ਰੱਜੂ, ਸੰਸਕ੍ਰਿਤ ਦਾ ਸ਼ਬਦ, ਉਸ ਤੋਂ ਬਣਿਆ ਹੋਇਆ ਹੈ ਲਾਜ। ਲੱਲੇ ਨੂੰ ਕੰਨਾ ਉੱਪਰ ਅਧਕ ਲਾ ਕੇ ਜੱਜੇ ਨੂੰ ਔਂਕੜ, ਲੱਜ, ਜਿਹਨੂੰ ਅਸੀਂ ਪੰਜਾਬੀ ਵਿੱਚ ਲੱਜ ਕਹਿ ਦਿੰਦੇ ਹਾਂ ਜਾਂ ਰੱਸੀ ਕਹਿ ਦਿੰਦੇ ਹਾਂ। ਤੇ ਇੱਥੇ ਸ਼ਬਦ ਜਿਹੜਾ ਇਹ ਇਹ ਸੰਸਕ੍ਰਿਤ ਤੋਂ ਬਣਿਆ ਹੋਇਆ, ਰੱਜੂ ਸ਼ਬਦ ਤੋਂ ਬਣਿਆ ਹੋਇਆ ਲੱਜ, ਤੋ ਇਹਨੂੰ ਲੱਜ ਜਾਂ ਰੱਸੀ ਕਹਿ ਲਈਏ। ਇੱਕ ਪੰਕਤੀ ਹੋਰ ਲੈ ਲੈਂਦੇ ਹਾਂ ਇਸ ਗੱਲ ਨੂੰ ਸਮਝਣ ਵਾਸਤੇ। ਅਨਦਿਨ ਮੂਸਾ ਲਾਜ ਟੁਕਾਈ, ਇਹ ਵੀ ਸ਼ਬਦ ਉਹੀ ਸੰਸਕ੍ਰਿਤ ਦੇ ਰੱਜੂ ਤੋਂ ਬਣਿਆ ਹੋਇਆ, ਤੇ ਉਹ ਸੰਸਕ੍ਰਿਤ ਦੇ ਵਿੱਚੋਂ ਆਣੇ ਕਰਕੇ ਇਹ ਲਾਜ ਦੇ ਜੱਜੇ ਨੂੰ ਔਂਕੜ ਨਾਲ ਹੈ। ਇਹਦਾ ਮਤਲਬ ਲੱਜ, ਜਿਹਨੂੰ ਅਸੀਂ ਲੱਜ ਕਹਿ ਲਈਏ, ਕਿ ਬੰਦਾ ਵਿਕਾਰਾਂ ਦੇ ਖੂਹ ਵਿੱਚ ਡਿੱਗਿਆ ਹੋਇਆ, ਲੱਜ ਨੂੰ ਫੜ ਕੇ ਲਮਕਿਆ ਹੋਇਆ ਹੈ ਤੇ ਉਸ ਲੱਜ ਨੂੰ ਚੂਹਾ ਕੱਟੀ ਜਾ ਰਿਹਾ, ਪਰ ਵਿਕਾਰਾਂ ਦੇ ਵਿੱਚ ਫਸਿਆ ਹੋਇਆ, ਰਸਾਂ ਦੇ ਵਿੱਚ ਫਸਿਆ ਹੋਇਆ, ਉਹ ਕੱਟ ਹੁੰਦਾ ਰੱਸਾ ਇਹਨੂੰ ਦਿਖਾਈ ਨਹੀਂ ਦੇ ਰਿਹਾ। ਜਿਵੇਂ ਸਤਿਗੁਰੂ ਕੀ ਕਹਿੰਦੇ ਨੇ, ਗਿਰਤ ਕੂਪ ਮੈਂ ਖਾਹੇ ਮਿਠਾਈ। ਮਿਠਾਈ ਹੁੰਦੇ ਮਿੱਠੇ ਪਦਾਰਥ, ਦੁਨੀਆ ਦੇ ਸਵਾਦਲੇ ਪਦਾਰਥ। ਉਹ ਦੁਨੀਆ ਦੇ ਸਵਾਦਲੇ ਪਦਾਰਥਾਂ ਨੂੰ ਖਾਈ ਜਾ ਰਿਹਾ ਹੈ। ਡਿੱਗਿਆ ਹੋਇਆ ਮੋਹ ਦੇ ਖੂਹ ਦੇ ਵਿੱਚ ਹੈ, ਖੂਹ ਦੇ ਵਿੱਚ ਡਿੱਗਿਆ ਹੋਇਆ, ਉਹ ਰੱਸੀ ਫੜ ਕੇ ਲਮਕਿਆ ਹੋਇਆ, ਉਹ ਰੱਸੀ ਨੂੰ ਜਿਹੜਾ ਹੈ ਇੱਕ ਚੂਹਾ ਕੱਟਦਾ ਜਾ ਰਿਹਾ ਹੈ, ਤੇ ਜਦੋਂ ਰੱਸੀ ਕੱਟੀ ਜਾਣੀ ਇਹਨੇ ਵਿੱਚ ਡਿੱਗ ਜਾਣਾ, ਵਿਕਾਰਾਂ ਵਿੱਚ ਫਸ ਜਾਣਾ। ਭਾਵ ਜਿਵੇਂ ਭਾਗਵਤ ਪੁਰਾਣ ਗ੍ਰੰਥ ਹੈ ਇੱਕ, ਉਹਦੇ ਵਿੱਚ ਇੱਕ ਜ਼ਿਕਰ ਆਉਂਦਾ ਕਿ ਇੱਕ ਬੰਦੇ ਕੋਲ ਕੁਛ ਮਾਇਆ ਹੈ, ਗਹਿਣੇ ਕਹਿ ਲਈਏ, ਸੋਨਾ ਕਹਿ ਲਈਏ, ਜੰਗਲ ਦਾ ਰਸਤਾ ਇਹਨੇ ਲੰਘਣਾ, ਇਹਦੇ ਮਗਰ ਚੋਰ ਲੱਗ ਜਾਂਦੇ, ਇਹ ਭੱਜਦਾ ਤੇਜ਼, ਚੋਰ ਇਹਦੇ ਮਗਰ ਭੱਜਦੇ ਨੇ, ਕਦੇ ਪਿੱਛੇ ਦੇਖਦਾ ਕਦੇ ਅੱਗੇ ਦੇਖਦਾ, ਪਰ ਜਦੋਂ ਪਿੱਛੇ ਮੁੜ ਕੇ ਦੇਖ ਕੇ ਅੱਗੇ ਨੂੰ ਦੇਖਣ ਲੱਗਦਾ, ਉਨੀ ਦੇਰ ਨੂੰ ਅੱਗੇ ਇੱਕ ਖੂਹ ਵਾਂਗੂ ਪੱਟਿਆ ਹੋਇਆ ਟੋਆ ਕਹਿ ਲਈਏ ਡੂੰਘਾ ਆ ਜਾਂਦਾ, ਇਹ ਉਹਦੇ ਵਿੱਚ ਡਿੱਗ ਜਾਂਦਾ। ਇੱਕ ਟਾਹਣੇ ਨੂੰ ਫੜ ਕੇ ਲਮਕ ਜਾਂਦਾ। ਚੋਰ ਤਾਂ ਕਿਤੇ ਪਾਸੇ ਚਲੇ ਜਾਂਦੇ ਨੇ, ਚੋਰ ਵਾਪਸ ਮੁੜ ਜਾਂਦੇ ਨੇ, ਪਰ ਜਿਵੇਂ ਇਹਦੀ ਨਿਗਾਹ ਪੈਂਦੀ, ਕਿਆ ਦੇਖਦਾ ਉੱਪਰ ਸ਼ੇਰ ਖੜ੍ਹਾ ਹੈ, ਥੱਲੇ ਨਿਗਾਹ ਮਾਰਦਾ ਇੱਕ ਫਨੀਅਰ ਸੱਪ ਹੈ, ਪਰ ਉਸੇ ਟਹਿਣੇ ਦੇ ਉੱਤੇ ਇੱਕ ਸ਼ਹਿਦ ਮਧੂਮੱਖੀਆਂ ਛੱਤਾ ਲੱਗਿਆ ਹੋਇਆ, ਉਹ ਸ਼ਹਿਦ ਦਾ ਤਿਪਕਾ ਇਹਦੇ ਮੂੰਹ 'ਤੇ ਚੋਂਦਾ, ਇਹਨੂੰ ਸਵਾਦ ਲੱਗਦਾ। ਇਹਨੂੰ ਉੱਪਰ ਵਾਲਾ ਸ਼ੇਰ ਵੀ ਭੁੱਲ ਜਾਂਦਾ, ਥੱਲੇ ਵਾਲਾ ਸੱਪ ਵੀ ਭੁੱਲ ਜਾਂਦਾ। ਉਹ ਰਸ ਦੇ ਵਿੱਚ ਮਗਨ ਹੋ ਜਾਂਦਾ ਸ਼ਹਿਦ ਦੇ ਵਿੱਚ, ਤੇ ਦੋ ਚੂਹੇ ਉਸ ਟਾਹਣੇ ਨੂੰ ਕੱਟਣ ਲੱਗ ਜਾਂਦੇ ਜਿਹਦੇ ਉੱਤੇ ਇਹ ਫਸਿਆ ਹੋਇਆ ਹੈ। ਹੁਣ ਜਾਣੀ ਉੱਪਰ ਵੀ ਮੌਤ ਹੈ, ਥੱਲੇ ਵੀ ਮੌਤ ਹੈ, ਪਰ ਫਿਰ ਵੀ ਰਸਾਂ ਦੇ ਵਿੱਚ ਉਹ ਸ਼ਹਿਦ ਦੇ ਸਵਾਦ ਵਿੱਚ ਫਸੇ ਨੂੰ ਦੋਨੇ ਭੁੱਲ ਜਾਂਦੇ। ਇਸੇ ਤਰੀਕੇ ਨਾਲ ਸਤਿਗੁਰ ਕਹਿੰਦੇ ਇਹ ਖੂਹ ਦੇ ਵਿੱਚ ਡਿੱਗਿਆ ਹੋਇਆ ਹੈ, ਇਹਦੀ ਲੱਜ ਨੂੰ ਚੂਹਾ ਕੱਟ ਰਿਹਾ ਹੈ, ਜਿਹਨਾਂ ਨੂੰ ਫੜ ਕੇ ਲਮਕਿਆ ਹੋਇਆ ਹੈ, ਇਹਨੇ ਥੱਲੇ ਗਿਰ ਤਾਂ ਜਾਣਾ ਹੈ, ਪਰ ਆ ਮਿਠਾਈ ਖਾਏ ਖਾਏ ਮਿਠਾਈ ਦਾ ਮਤਲਬ ਭਾਵ ਸਵਾਦਲੇ ਪਦਾਰਥ ਵਿਸ਼ਿਆਂ ਵਿਕਾਰਾਂ ਵਿੱਚ ਫਸਿਆ ਹੋਇਆ ਜੀਵ ਇਸ ਤਰੀਕੇ ਦੇ ਨਾਲ। ਤਾਂ ਇੱਥੇ ਵੀ ਲਾਜ ਸ਼ਬਦ ਉਹੀ ਸੰਸਕ੍ਰਿਤ ਦੇ ਰੱਜੂ ਸ਼ਬਦ ਤੋਂ ਬਣਿਆ ਹੋਇਆ ਲਾਜ, ਇਸ ਕਰਕੇ ਔਂਕੜ ਨਾਲ ਆਈ ਹੈ, ਕਿਉਂਕਿ ਇਸਤਰੀਲਿੰਗ ਸ਼ਬਦ ਹੈ ਲੱਜ ਰੱਸੀ, ਪਰ ਫਿਰ ਵੀ ਸੰਸਕ੍ਰਿਤ ਰੱਜੂ ਤੋਂ ਬਣੇ ਹੋਏ ਸ਼ਬਦ ਹੋਣੇ ਕਰਕੇ ਇਹ ਔਂਕੜ ਨਾਲ ਆਈ, ਨਹੀਂ ਇਸਤਰੀਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ। ਹੁਣ ਅਗਲੀਆਂ ਪੰਕਤੀਆਂ ਦੇਖੀਏ। ਆਵੋ ਸੰਤ ਮਿਲਾਂ ਹਰ ਕਥਾ ਕਹਾਣੀਆਂ। ਹੇ ਸੰਤ ਜਨੋ ਆਓ ਮਿਲੋ, ਹਰੀ ਦੀਆਂ ਕਥਾ ਕਹਾਣਾ ਕਹਾਣੀਆਂ ਕਰੀਏ, ਰੱਬ ਦੀਆਂ ਗੱਲਾਂ ਕਰੀਏ। ਅਨਦਿਨ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਹੁਣ ਜਿਹੜਾ ਇਹ ਲਾਜ ਸ਼ਬਦ ਹੈ, ਲੱਲੇ ਨੂੰ ਕੰਨਾ ਜੱਜਾ ਲਾਜ, ਇਹ ਸੰਸਕ੍ਰਿਤ ਦੇ ਸ਼ਬਦ ਲੱਜਾ ਤੋਂ ਬਣਿਆ ਹੋਇਆ, ਇੱਜ਼ਤ। ਇਸ ਕਰਕੇ ਲੱਜਾ ਦਾ ਸ਼ਬਦ ਉਹਨੂੰ ਔਂਕੜ ਨਹੀਂ ਆਉਂਦੀ, ਇੱਥੇ ਵੀ ਔਂਕੜ ਨਹੀਂ ਆਈ, ਇਹ ਵੀ ਇਸਤਰੀਲਿੰਗ ਸ਼ਬਦ ਹੀ ਹੈ। ਅਨਦਿਨ ਸਿਮਰ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਲੋਕ ਲੱਜਿਆ ਨੂੰ ਤਿਆਗ ਕੇ ਆਓ ਹੇ ਸੰਤ ਜਨੋ, ਹਰੀ ਦੀਆਂ ਕਥਾ ਕਹਾਣੀਆਂ ਗੱਲਾਂ ਕਰੀਏ, ਉਹਦਾ ਨਾਮ ਜਪੀਏ। ਇੱਕ ਪੰਕਤੀ ਹੋਰ ਦੇਖ ਲੈਂਦੇ ਹਾਂ। ਹਰ ਜੀ ਲਾਜ ਰਖੋ ਹਰ ਜਨ ਕੀ। ਹਰ ਜੀ ਸੰਬੋਧਨ ਸ਼ਬਦ ਹੈ, ਲਾਜ ਤੋਂ ਭਾਵ ਹੈ ਇੱਜ਼ਤ। ਸੰਸਕ੍ਰਿਤ ਦੇ ਸ਼ਬਦ ਲੱਜਾ ਤੋਂ ਬਣਿਆ ਹੋਇਆ ਲਾਜ, ਇਸ ਕਰਕੇ ਔਂਕੜ ਨਹੀਂ ਆਈ। ਇਹ ਧਿਆਨ ਰੱਖਣ ਯੋਗ ਹੈ ਕਿ ਇੱਥੇ ਔਂਕੜ ਹੈ ਹੈ ਨਹੀਂ ਹੈ, ਪਰ ਉੱਪਰ ਜਿਹੜੇ ਅਸੀਂ ਪਾ ਸ਼ਬਦ ਪੜ੍ਹੇ ਉਹਨਾਂ ਪਰ ਔਂਕੜ ਹੈ। ਉਹਦਾ ਕਾਰਨ ਇਹ ਹੈ, ਸੰਸਕ੍ਰਿਤ ਦੇ ਸ਼ਬਦ ਰੱਜੂ ਤੋਂ ਬਣਿਆ ਹੋਇਆ ਲਾਜ ਲੱਜ, ਇੱਧਰ ਸੰਸਕ੍ਰਿਤ ਦੇ ਸ਼ਬਦ ਲੱਜਾ ਤੋਂ ਬਣਿਆ ਹੋਇਆ ਲਾਜ ਇੱਜ਼ਤ, ਇਸ ਕਰਕੇ ਇੱਥੇ ਔਂਕੜ ਨਹੀਂ ਹੈ। ਹਰ ਜੀ ਲਾਜ ਰਖੋ ਹਰ ਜਨ ਕੀ, ਹਰ ਹਰ ਜਪਨ ਜਪਾਵੋ ਆਪਣਾ, ਹਮ ਮੰਗੀ ਭਗਤ ਇਕਾਕੀ। ਭਗਤ ਦੇ ਤੱਤੇ ਨੂੰ ਸਿਆਰੀ ਅਰਥ ਹੈ ਭਗਤੀ, ਇਸਤਰੀ ਲਿੰਗ ਸ਼ਬਦ। ਇਕਾਕੀ ਮਤਲਬ ਇੱਕੋ ਹੀ। ਹੇ ਹਰਿ ਜੀ, ਹੇ ਪ੍ਰਮਾਤਮਾ ਜੀ, ਆਪਣੇ ਹਰ ਜਨ ਦੀ, ਆਪਣੇ ਜਨ ਦੀ ਲਾਜ ਰੱਖੋ, ਇੱਜ਼ਤ ਰੱਖੋ। ਕਿੱਦਾਂ ਰੱਖੋ? ਉਹ ਜਿਹੜਾ ਆਪਣਾ ਨਾਮ ਹੈ ਨਾ, ਜਪਨ ਜਪਾਵੋ ਆਪਣਾ, ਆਪਣਾ ਨਾਮ ਜਪਾਵੋ, ਕਿਉਂਕਿ ਅਸੀਂ ਤੇਰੇ ਕੋਲ ਇੱਕ ਤੇਰੀ ਭਗਤੀ ਹੀ ਮੰਗਦੇ ਹਾਂ। ਸੋ ਇਹ ਜਿਹੜਾ ਸ਼ਬਦ ਅਸੀਂ ਲਾਜ ਦੇਖਿਆ ਨਾ, ਜਦੋਂ ਇਹ ਸੰਸਕ੍ਰਿਤ ਦੇ ਸ਼ਬਦ ਰੱਜੂ ਤੋਂ ਬਣਿਆ ਹੋਇਆ ਸਿੱਧਾ ਸਾਹਮਣੇ ਆਇਆ, ਉਸ ਵੇਲੇ ਲਾਜ ਲੱਜ ਉੱਥੇ ਔਂਕੜ ਆਈ ਹੈ। ਜਦੋਂ ਇਹੀ ਸ਼ਬਦ ਲੱਜਾ ਸੰਸਕ੍ਰਿਤ ਦਾ ਸ਼ਬਦ ਹੈ, ਉਹਨੂੰ ਔਂਕੜ ਨਹੀਂ ਹੁੰਦੀ, ਲੱਜਾ ਕੰਨੇ ਨਾਲ ਹੁੰਦਾ। ਇਸ ਕਰਕੇ ਜਦੋਂ ਇਹ ਸ਼ਬਦ ਲਾਜ ਆਇਆ, ਬਿਨਾਂ ਔਂਕੜ ਤੋਂ ਆਇਆ, ਉੱਥੇ ਔਂਕੜ ਨਹੀਂ ਹੈ। ਇਸ ਚੀਜ਼ ਦੀ ਵਿਚਾਰ, ਇਸ ਚੀਜ਼ ਦੀ ਸਮਝ ਸਾਨੂੰ ਹੋਵੇ, ਸਾਨੂੰ ਪਤਾ ਲੱਗ ਜਾਵੇ ਕਿ ਜਿਹੜਾ ਇਹ ਸ਼ਬਦ ਔਂਕੜ ਲਾਜ, ਇਹਦਾ ਮਤਲਬ ਹੈ ਲੱਜ, ਤੇ ਜਿੱਥੇ ਔਂਕੜ ਨਹੀਂ ਆਈ ਲਾਜ, ਇਹਦਾ ਮਤਲਬ ਹੈ ਇੱਜ਼ਤ। ਇਸ ਤਰੀਕੇ ਦੇ ਨਾਲ ਗੁਰਬਾਣੀ 'ਚ ਸਤਿਗੁਰ ਨੇ ਇਹ ਸਾਨੂੰ ਸਮਝਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।